ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਕੀ ਬਹੁਤ ਇਹ ਕਰਦਾ ਕਹਿੰਦਾ।
ਮਨਜੀਤ ਵੀ ਨਹੀਂ ਇੰਨਾ ਤੇ ਕਰਦਾ, ਤੇਰੀ ਭੂਆ ਦਾ ਮੁੰਡਾ ਦੇਖ ਲੈ। ਉਹ ਬਿਲਕੁਲ ਹੀ ਨਹੀਂ ਕਰਦਾ ਨਾ। ਇਹ ਵਿਚਾਰਾ ਤੇਰਾ ਬਹੁਤ ਸੋਚਦਾ ਨਾ।
ਪਤਾ ਨਹੀਂ, ਮੈਨੂੰ ਨਹੀਂ ਪਤਾ, ਬਹੁਤ ਮੰਮੀ ਡੈਡੀ ਜਿੰਨਾ ਤੇ।
ਭਲਵਾਨਾ ਬਹੁਤ ਇਹ ਕਰਦਾ ਨਾ ਵੀ ਸਵੇਰੇ ਰੋਟੀ ਯਾਰ, ਮੈਨੂੰ ਕੱਲ੍ਹ ਕਹਿੰਦੇ ਭਲਵਾਨ ਕਿੱਦਾਂ ਰਹੂਗਾ ਮੇਰੇ ਕੋਲ।
ਨਹੀਂ, ਭਲਵਾਨ ਕਹਿੰਦਾ ਮੈਂ ਨਹੀਂ ਰੋਣਾ ਕਹਿੰਦਾ।
ਇੱਕ ਚੀਜ਼ ਦੇਖੀ।
ਜਦੋਂ ਕਹਿੰਦਾ ਚੱਲ ਗਿਆ, ਕਹਿੰਦਾ ਮੈਂ ਨਹੀਂ ਰੋਣਾ। ਭਲਵਾਨ ਨੂੰ ਪੁੱਛ ਲਾ ਭਾਵੇਂ, ਪੁੱਛ ਲਾ।
ਮੇਰੀ ਗੱਲ ਸੁਣ ਭਲਵਾਨ।
ਪੁੱਛ ਲਾ ਉਹਨੂੰ।
ਓਦਾਂ ਇੱਕ ਗੱਲ ਸੋਚ, ਕੱਪੜੇ ਲੀੜਾ ਸਾਰਾ
ਨਹੀਂ, ਕੁਛ ਤੇਰਾ। ਉਹਨੂੰ ਪੁੱਛ ਲਾ ਉਹਨੂੰ ਮਾੜਾ ਜਿਹਾ ਜਦੋਂ।
ਮਾਤਾ ਵੀ ਨਹੀਂ ਕਰਦੀ ਨਾ ਤੇਰੀ। ਯਾਰ ਦੇਖ ਉਹਦੀਆਂ ਅੱਖਾਂ 'ਚ, ਭਿੰਦੇ ਦੀ ਅੱਖਾਂ 'ਚ। ਨਹੀਂ ਨਹੀਂ ਭਲਵਾਨਾ, ਕੋਈ ਨਹੀਂ, ਕੋਈ।
ਭਲਵਾਨ ਜੀ, ਕੁਛ ਨਹੀਂ ਹੁੰਦਾ।
ਕੀ ਕੀ? ਨਹੀਂ ਨਹੀਂ ਭਲਵਾਨਾ, ਨਹੀਂ। ਕੀ ਹੋਇਆ ਕੀ ਤੈਨੂੰ, ਦੁੱਖ ਕਿਹੜੀ ਗੱਲ ਦਾ?
ਇੱਧਰ ਵਿਛਿਆ ਬੈਠਾ ਜੀ ਇੱਧਰ ਬੈੱਡ ਤੇ ਕਹਿੰਦੇ ਬਸ।
ਕਾਹਦਾ ਭਲਵਾਨ? ਇਹਨੇ ਚੱਲ ਜਾਣਾ ਨਾ। ਮੈਨੂੰ ਉਹ ਦੱਸ।
ਰੋਕ ਲਈਏ।
ਜਿੱਦਣ ਇਹ ਚੱਲ ਗਿਆ, ਉਹ ਰਾਤ ਤੇਰੇ ਲਈ ਕਿੱਦਾਂ ਦੀ ਹੋਣੀ?
ਰੰਗੀਨ ਤੂੰ ਕਹਿ।
ਉਦੋਂ ਤੂੰ ਇਹ ਸੋਚ ਕੇ ਦੇਖ, ਜੇ ਤੂੰ ਇਕੱਲੇ ਨੇ ਸੌਣਾ, ਇਹਨੇ ਹੋਣਾ ਨਹੀਂ। ਇਹ ਖਾਲੀ ਬੈੱਡ ਹੋਣਾ, ਪਰ ਤੈਨੂੰ ਲੱਗਣਾ ਨਾਲ ਭਿੰਦਾ ਪਿਆ ਆ। ਓਏ ਹੋਏ, ਉਹ ਗਲਤ ਹੈ ਨਾ ਗੱਲ। ਰੱਬ ਨੂੰ ਕਹਿ ਦੇ ਫਰਿਆਦ ਕਰ ਇੱਕ ਵਾਰੀ। ਫਰਿਆਦ ਕਰ ਸਾਲਾ ਰੱਬ ਨੂੰ। ਕੀ ਕੀ ਫਰਿਆਦ ਕਰੂੰਗਾ? ਸਾਲੇ ਨੂੰ ਇੱਕ ਗੱਲ ਸੋਚਣ ਵਾਲੀ ਆ।
ਇੱਧਰ ਲਓ ਜੀ, ਬੁੱਧੂ ਹੁਣੀ ਕਹਿੰਦੇ ਡਾਈਟਿੰਗ ਤੇ ਹੋਣ ਲੱਗੇ ਆ ਤੇ ਪਰ ਹਜੇ ਹਟਦਾ ਹੈ ਨਹੀਂ। ਭਲਵਾਨ ਜੀ, ਕਿੱਦਾਂ ਘਟਾ ਲੂ ਭਾਰ ਇਹ ਜਾਂ ਨਹੀਂ?
ਉਹ ਕਹਿੰਦਾ ਬਹਿ ਕੇ ਦੇਖ ਲੈ, ਟੱਟੀ ਕਾਹਨੂੰ ਆਉਂਦੀ ਪਹਿਲਾਂ।
ਨਹੀਂ, ਬਹਿ ਕੇ ਨਹੀਂ ਦੇਖ ਲਾ। ਗੋਲੇ ਨੇ ਹਟ ਜੂ ਦੇਖਦਾ ਇਹ। ਕਹਿੰਦੇ ਪਤਲਾ ਹੋ ਜੂ ਕਹਿੰਦਾ ਇਹ।
ਕਦੀ ਵੀ ਨਹੀਂ।
ਹਾਂ, ਇਹਨੇ ਕਦੋਂ ਹਟਣਾ ਖਾਣੋਂ?
ਜਿੰਨੇ ਚਿਰ ਇਹਦੀ ਆਪਣੇ ਆਪ ਨਾਲ ਟੱਟੀ ਨਿਕਲੀ।
ਬਹਿ ਕੇ।
ਬਹਿ ਕੇ ਇੱਧਰ ਢਿੱਡ ਭਾਰਾ ਹੋ ਜਾਣਾ।
ਲਓ ਜੀ, ਚੈਲੰਜ ਹੋਣ ਲੱਗਾ ਜੀ ਹੁਣ, ਦੇਖਿਓ ਜੀ। ਚਲੋ ਬੁੱਧੂ ਜੀ, ਚੱਲ ਭਲਵਾਨ ਤੂੰ ਵੀ ਬਹਿ। ਲਓ ਜੀ, ਚੈਲੰਜ ਹੋ ਗਿਆ ਸਟਾਰਟ ਜੀ। ਇੱਧਰ ਕਹਿੰਦੇ ਪੈਰਾਂ ਭਰਨੇ ਬਹਿਣਾ, ਤੂੰ ਵੀ ਬਹਿ, ਕਹਿੰਦਾ ਮੈਂ ਵੀ ਬਹਿ ਜੂੰ। ਚੱਲ ਬਹਿ, ਨਾਲ ਬਹਿ, ਦੇਖਦੇ ਕਿਹੜਾ ਪਹਿਲਾਂ ਉੱਠਦਾ। ਲਓ ਜੀ, ਨਹੀਂ ਨਹੀਂ, ਚੁੱਪ ਭਲਵਾਨ ਜੀ। ਉਹ ਦੇ, ਉਹ ਦੇ, ਉਹ ਦੇ, ਉਹ ਦੇ, ਨਾਲ ਨਹੀਂ ਲਾਉਣਾ, ਮਾੜਾ ਜਿਹਾ ਗਾਂਹ ਨੂੰ ਹੋ। ਹਾਂ, ਹੁਣ ਬਹਿ। ਟਾਈਮਰ ਲੱਗ ਗਿਆ ਆ ਦੇ। 20 ਸੈਕਿੰਡ ਤੇ ਬੈਠਾ। ਚੱਲ ਬੁੱਧੂ, ਦੇਖਦੇ ਆ।
ਪੈਰਾਂ ਭਰਨੇ ਕੌਣ ਜ਼ਿਆਦਾ ਬਹਿੰਦਾ।
ਚੱਲ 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 ਬੁੱਧੂ, ਚੱਲ ਓਏ। ਦੇਖ ਤਾਂ ਕਿੱਡੀ ਦੇਹ ਆ।
ਮੇਰੀ ਗੱਲ ਸੁਣ, ਉੱਠਣਾ ਨਹੀਂ ਤੂੰ। ਪੱਟਾ ਤੋਂ ਹੱਥ ਚੱਕ, ਪੱਟਾ ਤੋਂ ਹੱਥ ਚੱਕ, ਪੱਟਾ ਤੋਂ ਹੱਥ ਚੱਕ।
ਪਰ ਤਾਂ ਮੈਨੂੰ ਮਹਿਕ ਆਉਣ ਲੱਗ।
ਇਹ ਤਾਂ ਕੰਮ ਹੋਣ ਵਾਲਾ ਹੀ ਆ ਜੀ ਬੁੱਧੂ ਹੋਣਾਂ ਦਾ। ਚੱਲ ਬੁੱਧੂ।
ਗੋਲ ਦੌਰਾ ਲੈ ਕੇ ਆ।
ਨਹੀਂ ਨਹੀਂ, ਕਿੰਨਾ ਇੱਧਰ ਭਿੰਦੇ, ਕਿੰਨਾ ਟਾਈਮ ਹੋਇਆ?
20 ਸੈਕਿੰਡ ਹੋ ਗਏ ਹਜੇ। 20 ਸੈਕਿੰਡ, 20 ਸੈਕਿੰਡ।
20 ਸੈਕਿੰਡ ਹੋਇਆ ਬੁੱਧੂ ਹੁਣ।
ਚੱਲ ਬੁੱਧੂ, ਚੱਲ ਓਏ।
ਬਚਾਅ ਹੋ ਗਿਆ ਜੀ ਇੱਧਰ। ਭਲਵਾਨ ਜੀ, ਉੱਠ ਜਾਓ ਹੁਣ।
ਕੁਛ ਨਹੀਂ ਹੁੰਦਾ। ਉਹਦੇ ਲੱਤ ਥੋੜੀ ਪਿੱਛੇ, ਮੋਢੇ ਤੇ ਵੱਜ।
ਨਹੀਂ ਤਾਂ ਉਹ ਜਾਣਾ ਸੀ ਪਿੱਛੇ।
ਉਹਨੇ ਬਹਿ ਜਾਣਾ ਬੁੱਧੂ, ਭਲਵਾਨ ਵੀ ਜ਼ਿਆਦਾਤਰ ਬੈਠੂ, ਮੈਂ ਤੈਨੂੰ।
ਭਲਵਾਨ ਨਹੀਂ, ਭਲਵਾਨ ਹੋਣੀ ਤਾਂ ਬਹਿ ਜਾਂਦੇ ਆ।
ਨਾਰਮਲੀ ਬੈਠਾ ਤੂੰ, ਤੇਰਾ ਜ਼ਿਆਦਾ ਜ਼ੋਰ ਲੱਗਣ ਡਿਆ। ਇਹ ਕਿਹੜਾ ਪਜਾਮਾ ਸਾਲਿਆ?
ਪਜਾਮਾ ਸਾਲਾ ਪਜਾਮਾ ਹੀ ਆ।
ਕੰਪਨੀ ਕਿਹੜੀ ਐ?
ਕੰਪਨੀ ਕਿਹੜੀ ਆ?
ਇਹ ਰਾਤ ਨੂੰ ਪਾਉਣ ਵਾਲੇ ਪਜਾਮੇ ਹੁੰਦੇ ਸੀ।
ਰਾਤ ਨੂੰ ਪਾਉਣ ਵਾਲੇ ਹੁੰਦੇ ਕਹਿੰਦਾ।
ਆਰਟਨ ਗੋ ਕਿਹੜਾ? ਆਰਟਨ ਗੋ।
ਦੂਸਰੇ ਤਾਂ ਆਉਂਦੇ ਨਹੀਂ ਕੰਪਨੀਆਂ ਵਾਲੇ ਨਾ, ਪਿਊਮਾ ਵਾਲੇ ਵੀ ਹੱਥ ਖੜੇ ਕਰ ਗਏ ਇੱਕ ਦਿਨ, ਐਡੀਡਾਸ ਵਾਲੇ ਵੀ ਕਰ ਗਏ। ਉਹ ਤਾਂ ਇੱਕ ਅੱਧਾ ਆ ਗਿਆ ਕਿਤੇ ਪੀਸ ਕਿਸਮਤ ਨਾਲ।
ਤੂੰ ਏਦਾਂ ਕਰ।
ਤੇ ਹੁਣ
ਤੂੰ ਏਦਾਂ ਕਰ, ਕੋਈ ਮਰਿਆ ਡੰਗਰ ਪਾ ਆਪਣੇ। ਤੇਰਾ ਬੂਟ ਵੀ ਏਦਾਂ ਬਣਦਾ ਨਾ ਜਿੱਦਾਂ ਕੱਟਾ ਕੁੱਟਾ ਕੋਈ ਮਰਿਆ, ਉਹਦੇ ਮੂੰਹ 'ਚ ਪੈਰ ਪਾ ਦਿੰਦਾ, ਹੁਣ ਫੇਰ ਬੂਟ ਪਾ।
ਬੂਟ ਤਾਂ ਹੀ ਬਣਨਾ, ਉਦਾਂ ਨੇ ਚਮੜਾ ਹੀ ਨਹੀਂ ਪੂਰਾ ਆਉਣਾ ਇੱਧਰ। ਭਲਵਾਨ ਜੀ, ਕਦਾਂ ਚਲੀਏ ਫੇਰ ਆਪਾਂ ਵੀ? ਚਲੋ। ਇੱਧਰ ਕਾਸ਼ ਭਾਜੀ ਹੁਣੀ ਆਏ। ਨਹੀਂ ਭਾਜੀ, ਗੋਰੀ ਨਾਲ ਨਹੀਂ ਵਿਆਹ ਕਰਾਉਣਾ, ਫੇਰ ਘੋੜੇ ਹੁਣੀ ਸਿੰਗਲ ਰਹਿ ਜਾਣੇ ਇੱਧਰ ਮਿੱਠਾਪੁਰ ਜੀ।
ਲਿਓ ਲੈਸਟਰ ਤੇ ਕੁੜੀ ਦੇਖੀ ਸੀ ਮੈਂ ਤੇਰੇ ਵਾਸਤੇ, ਬੜੀ ਟੌਪ ਦੀ।
ਵਧੀਆ ਵਧੀਆ, ਸਾਰੀ ਉਮਰ ਤੁਹਾਨੂੰ ਮੈਂ ਯਾਦ ਰੱਖੂੰ।
ਹੋਰ ਵਿਆਹ ਕਰਾ ਕੇ ਭਜਾਓ ਇਹਨੂੰ ਵੀ ਬਾਹਰ।
ਲਿਓ ਲੈਸਟਰ ਵਾਲੀ ਕੁੜੀ ਨਾਲ ਗੋਲੇ ਦਾ ਛੇਤੀ ਵਿਆਹ ਹੋਣ ਲੱਗਿਆ ਗਾ।
ਬਾਕੀ ਪਹੁੰਚੇ ਜੀ ਭਰਾ ਹੁਣੀ। ਬੁੱਧੂ ਹੁਣਾਂ ਨੂੰ ਗਾਂ ਲਿਆ ਦੇਣੀ ਗੁੱਜਰਾਂ ਦੀ ਉੱਥੋਂ। ਪਹੁੰਚੇ ਜੀ ਅੱਜ ਕਾਸ਼ ਭਾਜੀ ਹੁਣੀ ਆਏ ਜੀ।
ਭਾਜੀ ਨਾਲ ਹੀ ਰਜਿਸਟਰ ਚੱਕੀ ਫਿਰਦਾ ਗੋਰੀਆਂ ਵਾਲਾ, ਮਿੰਟੋ ਮਿੰਟ, ਮਿੰਟਾਂ ਦੇ
ਕੀ ਚੱਕੀ ਫਿਰਦਾ? ਰਜਿਸਟਰ, ਰਜਿਸਟਰ, ਰਜਿਸਟਰ। ਜਾ ਲੈ ਕੇ ਆ ਖਾਣ ਨੂੰ ਬੁੱਧੂ ਕੁਛ।
ਕੀ ਖਾਣਾ ਭਾਜੀ
ਹੁਣਾਂ ਖਿਲਾ ਕੀ ਆ? ਭਟੂਰੇ ਲਿਆ। ਭਟੂਰੇ ਲਿਆ, ਟੇਸਟ ਤਾਂ ਦਿਖਾ ਦੇ, ਲਿਆ ਜਾ ਭਲਵਾਨ ਜੀ। ਉੱਠੋ ਨਾਲ ਮਾੜਾ ਜਿਹਾ ਨੀਤ ਲਾ ਕੇ ਆਓ ਬਾਕੀ ਖਾਂਦਿਆਂ ਦੀ ਵੀ। ਜਾਂ ਜੂਟ ਜਾਟ ਬੜੀ ਚੀਜ਼ ਚੱਕ ਲਿਆ ਉਧਰੋਂ, ਦੇਖ ਲਾ। ਬੁੱਧੂ ਦੇ ਚੇਲੇ ਤਾਂ ਉਹਨਾਂ ਹੀ ਰੱਜ ਜਾਣੇ ਇੱਧਰ ਜੂਠ ਨਾਲ ਹੀ।
ਆ ਕਹਿੰਦਾ ਸ਼ਾਗਿਰਦ ਆਪਣੇ ਆ। ਮੈਂ ਤਾਂ ਗੋਲੇ ਦਾ ਭੁਲੇਖਾ ਪਈ ਜਾਂਦਾ ਭੈਣ ਦੇ ਇੱਕ ਇੱਕ ਲੱਗੀ ਜਾਣਗੇ ਕਰਕੇ।
ਕਰੋ ਜੀ ਚੈੱਕ।
ਲੱਗ ਨਹੀਂ ਰਹੇ। ਗੋਲੇ ਦੇ ਕਿਤਾਬਾਂ ਉਹ ਬਾਹਲੇ ਆਗੇ, ਕਹਿੰਦੇ ਹੁੰਦੇ ਆ ਕਾਪੀਆਂ ਬਾਹਲੀਆਂ ਨੇ।
ਕਾਪੀਆਂ ਤਾਂ ਬਹੁਤ, ਪਰ ਏਦਾਂ ਜਿੰਨੀਆਂ ਕਾਪੀਆਂ ਦੇਖੀਆਂ ਸਾਰੇ ਸਾਲੇ ਭਈਏ। ਕੋਈ ਚੱਜ ਦੀ ਦੇਖੀ ਕੋਈ ਕਾਪੀ ਭਾਜੀ? ਨਹੀਂ, ਨੋਟ ਕਰਿਓ, ਕੋਈ ਚੱਜ ਦੀ ਕਾਪੀ ਦੇਖੀ ਗੋਲੇ ਦੀ ਕੋਈ?
ਕੈਨੇਡਾ ਲੱਭੂ ਯਾਰ, ਹਜੇ ਲੱਭੀ ਨਹੀਂ ਹੈਗੀ।
ਇੱਕ ਹੋਰ ਆਈ, ਤੁਹਾਨੂੰ ਦਿਖਾਉਂਦਾ ਮੈਂ, ਮੁੰਡੇ ਨੇ ਭੇਜੀ ਜੀ। ਆਹ ਦਿਖਾਉਂਦਾ ਮੈਂ, ਗੋਲਿਆ ਬੰਦ ਕਰੀਂ, ਤੈਨੂੰ ਦਿਖਾਉਂਦਾ ਮੈਂ। ਓਏ, ਆਹ ਚੈੱਕ ਕਰਿਓ ਜੀ, ਕਾਪੀ ਦਿਖਾਉਂਦੇ ਆ ਤੁਹਾਨੂੰ, 2 ਮਿੰਟ ਰੁਕਿਓ ਜੀ। ਕਿੱਥੇ ਗਈ? ਆਹ ਚੈੱਕ ਕਰੋ ਜੀ ਇੱਧਰ, ਆਹ ਦੇਖੋ ਗੋਲੇ ਦਾ ਬੁੜਾ, ਆਹ ਦੇਖੋ ਇੱਧਰ। 2 ਮਿੰਟ ਜੀ, ਵਿੱਚ ਸ਼ੋ ਨਹੀਂ ਹੁੰਦਾ ਇੱਧਰ। ਆਹ ਚੈੱਕ ਕਰੋ ਇੱਧਰ, ਆਹ ਲਓ ਜੀ, ਇੱਧਰ ਆਹ ਤੇ ਗੋਲੇ ਦਾ ਬੁੜਾ ਇੱਕ ਹੋਰ ਲੱਭਿਆ। ਇੱਧਰ ਭਾਜੀ ਹੁਣੀ ਪਹੁੰਚੇ ਜੀ ਕੈਨੇਡਾ ਤੋਂ। ਗੋਲੇ ਕਦਾਂ?
ਮੈਂ ਕਿਹਾ ਭਾਜੀ ਹੁਣ ਤੁਸੀਂ ਦੱਸ ਦਿਓ ਕੀ ਕੀ ਦੇ ਕੇ ਜਾਣਾ ਹੁਣ।
ਲਾ ਕੇ। ਇਹ ਆਏ ਕਿਹਨਾਂ ਤੋਂ ਆ? ਬੁੱਧੂ ਹੁਣਾਂ ਨੇ ਹੋਣਾ ਜੀ ਪਤਲੇ, ਆਹ ਦੇਖ ਲਓ ਇੱਧਰ। ਬੁੱਧੂ ਕਿੱਥੇ ਆ ਬੁੱਧੂ?
ਇੰਜ ਕਰਨਾ ਸਿੱਖਿਆ, ਇੰਜ।
ਹਾਂ, ਹੈ ਕਿੱਥੇ ਆ ਬੁੱਧੂ? ਦੀਂਹਦਾ ਹੀ ਨਹੀਂ ਮੇਰੇ ਖਿਆਲ ਨਾਲ, ਟਾਇਲਟ ਵੈਨ ਤਾਂ ਨਹੀਂ ਚੱਲ ਗਿਆ। ਉਹ ਬੈਠਾ ਜੀ।
ਛੋਟੂ ਇੱਧਰ।
ਬੁੱਧੂ ਹੁਣੀ ਉਹ ਬੈਠੇ, ਉਹ ਦੇਖਿਓ, ਕਰਿਓ ਚੈੱਕ ਜੀ ਉਧਰ।
ਛੋਟੂ ਇੱਥੇ ਰੱਖੋ ਸਾਲਿਆ, ਬਾਹਰੋਂ ਭਾਜੀ ਆਏ ਆ।
ਰੱਖ ਇੱਧਰ ਭਾਜੀ ਹੁਣਾਂ ਨੂੰ ਵੀ।
ਆ ਲਓ ਜੀ, ਇੱਧਰ ਚਾਈ ਇੰਨਾ ਭਾਫਾਂ ਕੱਢੀ ਜਾਂਦਾ ਗੋਲਾ। ਲਓ ਜੀ, ਗਾਣਾ ਕਹਿੰਦੇ ਹੁਣ ਦੁਬਾਰਾ ਲੱਗਾ। ਬੁੱਧੂ ਹੁਣੀ ਗਰੀਬੀ ਦੀ ਹਿੱਕ ਪਾੜ ਕੇ ਵਾਲਾ ਕਹਿੰਦੇ ਸ਼ੂਟ ਕਰਨਾ, ਨਾਲ ਆ ਵੀ ਲੈ ਲਿਆ ਜੀ ਬਲੈਕ ਮਾਂਬਾ। ਹਾਂ, ਇਹ ਨਹੀਂ ਮੰਨਦਾ ਕਹਿੰਦੇ ਅੱਜ।
ਇਹ ਗੋਲੇ ਦਾ ਚਾਚਾ ਹੈਗਾ, ਗੋਲੇ ਦਾ ਚਾਚਾ।
ਗੋਲੇ ਵਰਗੀ ਸ਼ਕਲ ਆ, ਦੇਖ ਲਓ ਮੂੰਹ ਨਾਸਾ ਨੂਸਾ ਐਨ। ਹਾਂ, ਏਦਾਂ ਹਟਦਾ ਨਹੀਂ ਜੀ ਉਹ। ਤੇ ਬਾਕੀ ਇਹਨੂੰ ਵੀ ਲੈ ਲਿਆ ਜੀ ਬੁੱਧੂ ਹੁਣਾਂ ਨੇ, ਬਜਟ ਥੋੜਾ ਜਿਹਾ ਵਧਾ ਲਿਆ ਹੁਣ ਗਾਣੇ ਦਾ, ਤੇ ਰੈੱਡ ਬੁੱਲ ਲੈ ਕੇ ਦੇਣੀ ਪਈ ਜੀ ਇਹਨੂੰ।
ਉਹ ਤੋਂ ਬਾਅਦ ਬੁੱਧੂ ਵਰਗੇ ਨੂੰ ਦੇਣੀ ਪਊਗੀ।
ਹੋਰ ਆ ਜਾਓ ਜੀ, ਇੱਧਰੋਂ ਤੁਰ ਕੇ ਆਉਣਾ। ਲਓ ਜੀ, ਆ ਜਾਓ ਜੀ।
No, no. I just came from Canada. They're my friend from Jalandhar. Oh. Yeah, it's my first time.
ਇਹ ਕਿੱਥੋਂ ਆ?
First time here.
ਵਾਲ ਹੀ ਬਹੁਤ ਭਾਵੇਂ ਜੋ ਔਂਤਰੇ ਜੇ ਇਹਦੇ ਤਾਂ।
Song, so.
ਲਓ ਜੀ, DOP singer ਸਾਹਿਬ ਆਏ ਨਹੀਂ, ਗਾਣਾ ਦੁਬਾਰਾ ਹੋ ਜਵੇ। ਰੁਕ ਜਾ, ਰੁਕ ਜਾ, ਚੱਲ ਚੱਲ।
Not here.
ਚੱਲ।
He's at home.
ਚਪੇੜ ਮਾਰ ਇਹਦੇ ਸਾਲੇ ਦੇ ਮੂੰਹ ਤੇ, ਚਪੇੜ ਮਾਰ ਇਹਦੇ ਸਾਲੇ ਦੇ ਮੂੰਹ ਤੇ। ਬਾਕੀ ਨਾਸ ਨੂਸ ਐਨ ਕਹਿੰਦੇ ਰੱਬ ਨੇ ਗੋਲੇ ਵਾਲੀ ਲਾਈ ਆ ਜੀ ਇਹਦੇ। ਕਰੋ ਚੈੱਕ ਜੀ ਇੱਧਰ। ਹੋਰ ਚਲੋ ਭਾਜੀ ਫੇਰ ਕਰੋ ਸ਼ੁਰੂ। ਚਲੋ।
ਇੱਧਰ ਜਾ ਕੇ ਬਾਬੇ।
ਇੱਧਰੋਂ ਆਉਣਾ ਤੁਰ ਕੇ ਜੀ, ਇੱਧਰੋਂ।
ਵਾਲ ਖੜੇ ਕਰ ਆਇਆ, ਹੁਣ ਬੜਾ ਜੈਜ਼ੀ ਬੀ ਲੱਗਦਾ।
ਹੋਰ ਇਹਦਾ ਘਰੋਂ ਵਾਲ ਖੜੇ ਕਰਕੇ ਫੋਨ ਚੱਕਣ ਗਿਆ।
Would you like to lip kiss with him?
ਨਹੀਂ ਕਹਿੰਦੇ, ਕੀ ਕਹਿੰਦੇ ਭਾਜੀ ਗਾਣੇ 'ਚ?
ਪੱਪੀ ਕਰ ਲਾ, ਝਾਕੀ ਜਾਂਦਾ ਨਹੀਂ।
ਨਹੀਂ ਕਹਿੰਦਾ ਪੱਪੀ ਨਹੀਂ ਕਰਨੀ। ਚੱਲ ਛੇਤੀ ਕਰ। ਲਓ ਜੀ, DOP change ਅੱਜ। DOP ਬੁੱਧੂ ਆ, ਸਟੈਂਡ ਤਾਂ ਹੈ ਨਹੀਂ ਸੀਗਾ, ਜਿੱਦਾਂ ਕੀ ਕਹਿੰਦੇ ਹੁੰਦੇ ਉਹਨੂੰ, ਢਿੱਡ ਤੇ ਅੱਜ ਨਾਲ ਰੱਖ ਕੇ ਕਰਨਾ ਜੀ ਇਹਨੇ ਸ਼ੂਟ ਗਾਣਾ। ਚਲੋ ਚਲੋ, ਗਾਣਾ ਦੁਬਾਰਾ ਲੱਗਾ ਜੀ ਸ਼ੂਟ ਹੋਣ। ਉਧਰ ਪਾ ਲਿਆ ਜੀ ਗੋਲੇ ਦਾ ਭਰਾ, ਫੂਫੂ ਦਾ ਲੜਕਾ, ਗੋਲੇ ਦੀ ਫੂਫੂ ਦਾ ਲੜਕਾ ਵੀ ਆ ਗਿਆ ਜੀ। ਆ ਦੇਖ ਲਓ ਇਹ ਚ। ਆ ਜਾਓ ਜੀ, ਆ ਜਾਓ। ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ। ਆ ਜਾਓ, ਆ ਜਾਓ, ਆ ਜਾਓ, ਇੱਧਰ ਨੂੰ ਹੋ ਜਾਓ, ਪਿੱਛੇ ਹੋ ਜਾਓ, ਨਹੀਂ ਤਾਂ ਉਹ ਦੇਖ ਲਓ ਬ੍ਰੇਕ ਵੀ ਉਹ ਜਾ ਕੇ ਮਾਰਨੀ ਨਹੀਂ ਤਾਂ। ਆ ਜਾਓ ਇੱਧਰ ਹੀ।
ਦੱਸ ਦੇ ਮੈਨੂੰ। ਵੇਟ ਆ, ਮਾੜੀ ਜਿਹੀ ਗੱਡੀ ਓਹਲੇ ਹੋ ਲੈਣ ਦੇ।
ਆ ਜਾਓ ਪਿੱਛੇ ਨੂੰ ਹੋ ਮਾੜਾ ਜਿਹਾ, ਪਿੱਛੇ ਨੂੰ, ਨਾਲ ਨਾਲ ਲਾ ਲਾ। ਹਾਂ ਤੇ ਆ ਜਾਓ। ਚੱਲ ਬੁੱਧੂ ਯਾਰ, ਇੱਧਰ ਸਾਲਾ ਕੈਮਰਾ ਹੀ ਸਾਫ਼ ਕਰੀ ਜਾਂਦਾ। ਲੈਂਸ ਪਾਟਾ ਜੀ ਕੈਮਰੇ ਦਾ। DOP check ਕਰੋ ਜੀ। ਚਿੱਲ ਐ ਕਹਿੰਦਾ, ਇੱਧਰ ਵੀ ਕਹਿੰਦਾ ਚਿੱਲ ਐ।
ਉਧਰ ਦੁਬਾਰਾ ਹੱਥ ਮਾਰੇ ਨਾ।
ਚਲੋ, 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 ਚਲੋ। ਰੈੱਡ ਬੁੱਲ ਪੀ ਲਾ ਹੁਣ ਉਹਦੀ ਇੱਕ ਘੁੱਟ। ਚਲੋ, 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 ਚਲੋ। ਚਲੋ, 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 ਚਲੋ।
ਅੱਗੇ ਹੋ ਜਾ ਯਾਰ ਮਾੜਾ ਜਿਹਾ।
ਲਓ ਜੀ, ਲੋਕੇਸ਼ਨ ਚੇਂਜ ਕਰਤੀ ਹੁਣ। ਆਹ ਤਾਂ ਬੰਦ ਹੋਇਆ ਇੱਧਰ, ਉਹਦੇ ਬਾਹਰ ਹੁਣ ਇੱਧਰ ਜੀ ਸ਼ੂਟ ਹੋਣ ਲੱਗਾ। ਕੋਈ ਨਹੀਂ, ਫੇਰ ਕੀ ਹੋਇਆ। ਆਹ ਕੀ ਸਾਲੇ ਬਾਜੇ ਜਿਹੇ ਵੱਜੀ ਜਾਂਦੇ ਵਿੱਚ। ਚੱਕ ਦਿਓ, ਚੱਕ ਦਿਓ, ਚੱਕ ਦਿਓ, ਕਰ ਦਿਓ ਇੱਕ ਵਾਰੀ ਦੁਆਬੇ ਵਾਲੇ। ਇਹ ਤਾਂ ਪਰ ਦੂਸਰੇ ਆ ਜੀ, ਮਾਲਵੇ ਵਾਲੇ ਆ, ਮਾਲਵੇ ਵਾਲੇ। ਆਹ ਕਿਹੜਾ? ਇਹ ਨਾ ਦੁਆਬਾ ਤੇ ਨਾ ਇਹ ਮਿਕਸ ਹੀ ਹੋਇਆ ਜੀ, ਨਾ ਮਾਲਵਾ, ਨਾ ਇੱਧਰ ਮਾਝਾ।
ਇਹ ਗੋਲੇ ਕਾ, ਗੋਲੇ ਕਾ ਬੜਾ ਚਿੱਲ ਹੈ।
ਹੋਰ। ਲਓ ਜੀ, ਕਰੋ ਚੈੱਕ, ਇੱਧਰ ਚੈੱਕ ਕਰੋ ਜੀ। ਤੇਰੇ ਜ਼ਿਆਦੀ ਮੱਖ ਲੜਦੀ ਤੇਰੇ। ਕੋਈ ਨਹੀਂ, ਹਟਾਉਂਦੇ ਆ ਤੇਰੇ ਮੱਖ, ਤੇਰੇ ਜ਼ਿਆਦੀ ਲੜਦੀ ਜਿਹੜੀ। ਓਏ ਮਿੱਠੂ ਹੁਣੀ ਲੈ ਹਟਦੇ ਇੱਧਰ, ਲੈ ਉਹਨਾਂ ਵੀ ਕਰ ਉਧਰ। ਲਓ ਜੀ, ਗਾਣਾ ਹੋ ਗਿਆ ਪੂਰਾ ਜੀ, ਤੇ ਬਾਕੀ ਹਜੇ ਅੱਧਾ ਹੋਰ ਪਿਆ ਵਾ। ਤੇ ਉਹ ਜਦੋਂ ਬਜਟ ਭਾਜੀ ਥੋੜਾ ਜਿਹਾ ਹੋਰ ਆਊਗਾ, ਹਜੇ 1.5 ਕੁ ਮਿੰਟ ਦਾ ਪਾਉਣਾ ਗਾਣਾ ਹਜੇ, ਫਿਰ 1.5 ਮਿੰਟ ਦਾ ਬਾਅਦ ਚ ਪਾਵਾਂਗੇ। ਉਹਦਾ ਵਲੌਗ ਚੈੱਕ ਕਰੋ ਪਹਿਲਾਂ।
ਗੋਰੀਆਂ ਲੈ ਕੇ ਆਵਾਂ, ਇਹ ਕਾਲਾ ਤਾਂ ਲਿਆਂਦਾ, ਇਹ ਸਪੈਸ਼ਲ ਗੋਲੇ ਵਾਸਤੇ, ਉਹਦੀ ਕੈਟਾਗਰੀ ਤੇ ਲੱਗਿਆ ਸਾਨੂੰ।
ਵਾਹ, ਹੁਣ ਗੋਰੀਆਂ ਚਾਹੀਦੀਆਂ ਗਾਣੇ 'ਚ ਜੀ। ਆਹ ਕੀ ਕਹਿੰਦਾ, ਕਿੱਦਾਂ? ਵਾਲ ਪੁੱਛ ਲਓ।
ਮਤਲਬ ਇਹ ਵਾਲੇ।
ਹੈਂ? ਇਹ ਇੰਗਲਿਸ਼ ਬੋਲ, ਇੰਗਲਿਸ਼, ਇੰਗਲਿਸ਼। ਨਹੀਂ, ਨਹੀਂ। ਨਹੀਂ, ਨਹੀਂ, ਉਹਨੂੰ ਫੜਾ, ਟੋਪੀ ਫੜਾ ਦੇ ਬੁੱਧੂ।
ਮੈਂ ਵੀ ਏਦਾਂ ਕਰਨਾ।
ਨਹੀਂ, ਉਹਦੇ ਨੈਚੁਰਲ ਆ ਉਹਦੇ ਵਾਲ। ਉਹਨੂੰ ਆਹ ਦੇ, ਇਹਨੇ ਵੀ ਕਹਿੰਦਾ ਕਰਾਉਣੇ ਆ।
ਸਾਲੇ ਬਹਿੰਦੇ ਨਹੀਂ ਇਹ ਤਾਂ।
ਇੱਧਰ ਵੀ ਨੈਚੁਰਲ ਆ। ਆ ਇੱਧਰ ਭਲਵਾਨ ਜੀ, ਇੰਗਲਿਸ਼ ਬੋਲੋ, ਇੰਗਲਿਸ਼, ਇੰਗਲਿਸ਼, ਇੰਗਲਿਸ਼।
ਮੈਂ ਕੀ ਕਹਾਂ ਯਾਰ ਅੰਗਰੇਜ਼ੀ ਚ ਨੂੰ ਸਮਝ।
ਹਾਂ।
ਇਹ ਵਾਲ ਮੈਂ ਕਿਹਾ ਮੈਂ ਵੀ ਏਦਾਂ ਕਰਾਉਣੇ ਆ।
Hair.
Hair is the style ਏਦਾਂ ਦਾ।
ਹਾਂ। ਲਓ ਜੀ, ਇੱਧਰ ਹਟਦੇ ਨਹੀਂ, ਕਹਿੰਦੇ ਇੱਕ ਹੋਰ ਰੀਲ ਕਹਿੰਦਾ ਬਣਾਉਣੀ ਜੀ।
ਰੀਲ ਬਣਾਉਣੀ ਆ ਇਹਨੇ।
ਕਰੋ ਚੈੱਕ ਜੀ। ਤੇ DOP ਦਾ ਢਿੱਡ ਦੇਖ ਲਓ ਜੀ ਇੱਧਰ।
ਉਹਦਾ ਬੰਦਾ ਗੋਡਾ ਹੈ।
ਉਹ ਮੇਰੇ ਖਿਆਲ ਨਾਲ can ਵੀ ਖਾਣ ਨੂੰ ਫਿਰਦਾ ਉਹ ਤਾਂ ਪਤੰਦਰ। ਇੱਕ ਵਾਰੀ ਕਹਿ ਦੇ ਗੋਲਾ, ਗੋਲਾ। ਆਈ ਗੋਲਾ, ਗੋਲਾ, ਗੋਲਾ।
I love you.
I did.
Again.
Again?
ਹਾਂ।
Why?
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਵਲੌਗ ਤਾਂ ਚਲੋ ਹਫ਼ਤੇ 'ਚ ਦੋ ਕੁ ਹੀ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।